ਦੁਨੀਆ ਦੇ ਸਾਰੇ ਲੋਕੀ ਇਸ਼ਨਾਨ ਕਰਕੇ ਆਪਣੇ ਧਰਮ ਦੇ ਮੁਤਾਬਕ ਪੂਜਾ ਪਾਠ ਕਰਦੇ ਐ, ਕਹਿੰਦੇ ਤੂੰ ਤੇ ਇਸ਼ਨਾਨ ਹੀ ਨਹੀਂ ਕਰਦਾ, ਕੁਚੀੜਾ ਮੈਲਾ ਕੁਚੈਲੀ ਬਣਿਆ ਰਹਿਣਾ। ਕਹਿੰਦੇ ਕੱਲਾ ਤੂੰ ਕਹਿੰਦੇ ਸਿਰ ਦੇ ਉੱਪਰੋਂ ਬਾਲ ਪੁੱਟ ਕੇ, ਮੂੰਹ ਢੱਕ ਕੇ, ਪੈਰ ਨੰਗੇ ਕਰਕੇ ਆਪਣੇ ਆਪ ਨੂੰ ਚੰਗਾ ਸਮਝਿਆ, ਤੇ ਕਹਿੰਦੇ ਚੰਗਾ ਨਹੀਂ ਐ ਤੂੰ, ਤੂੰ ਰੱਬ ਨਹੀਂ ਐ, ਰੱਬ ਉਹ ਐ ਜੋ ਇੱਕ ਐ, ਇੱਕ ਓੰਕਾਰ। ਤੇ ਇੰਨੀਆਂ ਜਦੋਂ ਕਹਿੰਦੇ ਗਿਆਨ ਦੀਆਂ ਗੱਲਾਂ ਗੁਰੂ ਨਾਨਕ ਪਾਤਸ਼ਾਹ ਨੇ ਕੀਤੀਆਂ ਨਾ ਸਰੇਵੜੇ ਦੇ ਸਾਹਮਣੇ, ਕਹਿੰਦੇ ਸਰੇਵੜਾ ਹੈਰਾਨ ਰਹਿ ਗਿਆ। ਤੇ ਸਰੇਵੜਾ ਕਹਿੰਦੇ ਮਨ ਹੀ ਮਨ ਸੋਚਦਾ, ਆਇਆ ਸੀ ਕਹਿੰਦੇ ਆਪਣੇ ਵੱਲ ਕਰਨ ਵਾਸਤੇ, ਪਰ ਕਹਿੰਦੇ ਮੇਰਾ ਤੇ ਮੇਰੇ ਵਿੱਚ ਮੈਂ ਹੀ ਨਹੀਂ ਰਿਹਾ। ਭਾਵ ਕਿ ਸਰੇਵੜਾ ਕਹਿੰਦਾ ਮੇਰਾ ਜਿਹੜਾ ਗਿਆਨ ਸੀ, ਮੇਰਾ ਜਿਹੜਾ ਮਾਨ ਸੀ, ਮੇਰੇ ਵਿੱਚ ਨਹੀਂ ਰਿਹਾ, ਇਹ ਵੀ ਇਸ ਫਕੀਰ ਦਾ ਹੀ ਹੋ ਗਿਆ ਸਭ ਕੁਝ। ਤੇ ਹੁਣ ਸਰੇਵੜਾ ਵੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਡਿੱਗ ਗਿਆ ਤੇ ਨਮਸਕਾਰਾਂ ਕਰਦਾ, ਆਖੋ ਸਤਨਾਮ। ਨਮਸਕਾਰਾਂ ਕੀਤੀਆਂ। ਜਿਹਨੂੰ ਲੋਕੀ ਰੱਬ ਸਮਝਦੇ ਐ, ਉਹਨੂੰ ਨਹੀਂ ਪਤਾ ਵੀ ਇਹ ਖੁਦ ਰੱਬ ਪ੍ਰਮਾਤਮਾ ਗੁਰੂ ਨਾਨਕ ਪਾਤਸ਼ਾਹ ਜੀ ਆਏ ਇਸ ਇਲਾਕੇ ਟਾਪੂ ਵਿੱਚ। ਤੇ ਲੋਕੀ ਵੇਖਣ ਵਾਲੇ ਹੈਰਾਨ, ਕਹਿੰਦੇ ਅਸੀਂ ਤਾਂ ਕਿੰਨਾ ਸਮਾਂ ਹੋ ਗਿਆ, ਕਿੰਨੇ ਸਾਲ ਸਾਰੀਆਂ ਜ਼ਿੰਦਗੀਆਂ ਲੰਘ ਗਈਆਂ, ਸਾਡੇ ਸਾਰੇ ਸਵਾਸ ਅਸੀਂ ਬਿਤਾ ਦਿੱਤੇ, ਕਿੰਨੀਆਂ ਕਿੰਨੀਆਂ ਉਮਰਾਂ ਲੰਘਾ ਦਿੱਤੀਆਂ ਸਰੇਵੜੇ ਪਿੱਛੇ ਲੱਗ ਕੇ। ਕਹਿੰਦੇ ਇਹ ਤੇ ਆਪ ਹੀ ਡੁੱਬਿਆ ਹੋਇਆ ਸੀ, ਸਾਨੂੰ ਕਿਸ ਕਿਵੇਂ ਤਾਰਨਾ ਹੈ। ਹੁਣ ਤੁਸੀਂ ਸੋਚੋ, ਜਿਹੜੇ ਆਪ ਡੁੱਬਿਆ ਕਿਸੇ ਨੂੰ ਤਾਰ ਸਕਦੇ? ਜਿੱਥੇ ਅਸੀਂ ਜਾਂਦੇ ਐ, ਜਿਨ੍ਹਾਂ ਨੂੰ ਅਸੀਂ ਰੱਬ ਸਮਝਦੇ ਆ, ਉਹ ਸਰੇਵੜੇ ਵਰਗੇ ਐ। ਉਹਨਾਂ ਦੇ ਵਿੱਚ ਵੀ ਲੱਛਣ ਸਰੇਵੜਿਆਂ ਦੇ ਵਰਗੇ ਆ, ਜੋ ਗੁਰੂ ਨਾਨਕ ਪਾਤਸ਼ਾਹ ਨੇ ਦੱਸੇ ਆ। ਮੈਂ ਆਪਣੇ ਕੋਲੋਂ ਨਹੀਂ, ਗੁਰੂ ਨਾਨਕ ਪਾਤਸ਼ਾਹ ਦੀ ਗੁਰਬਾਣੀ ਦੱਸਦੀ ਪਈ ਹੈ। ਕਹਿੰਦੇ ਉਹ ਸਰੇਵੜੇ ਨੇ ਜਿਹੜੇ ਆਪ ਤਰੇ ਨਹੀਂ ਤੇ ਲੋਕਾਂ ਨੂੰ ਕਹਿੰਦੇ ਤਰਨ ਦੀਆਂ ਜੁਗਤੀਆਂ ਦੱਸਦੇ ਐ, ਸਰੇਵੜੇ ਹੀ ਨੇ ਭਾਈ ਉਹ। ਅਤੇ ਉਹ ਕਹਿੰਦੇ ਅੱਧ ਵਿਚਾਲੇ ਡੁੱਬ ਜਾਂਦੇ ਐ, ਉਹ ਤਰਿਆ ਨਹੀਂ ਕਰਦੇ, ਉਹ ਡੁੱਬ ਜਾਇਆ ਕਰਦੇ ਐ। ਕਹਿੰਦੇ ਤਰਦੇ ਕੌਣ ਐ? ਜਿਹੜੇ ਸੱਚੇ ਪ੍ਰਮਾਤਮਾ ਦਾ ਨਾਮ ਜਪਦੇ ਐ, ਉਹਦੇ ਇੱਕ ਇੱਕ ਬਚਨ ਨੂੰ ਕਮਾਉਂਦੇ ਐ, ਜ਼ਿੰਦਗੀ ਵਿੱਚ ਲਾਗੂ ਕਰਕੇ ਕਹਿੰਦੇ ਫਿਰ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਿੰਦੇ ਆ ਨਾ। ਕਹਿੰਦੇ ਸਰੇਵੜਿਆਂ ਵਰਗੇ ਨਹੀਂ, ਉਹ ਰੱਬ ਵਰਗੇ ਬਣ ਜਾਇਆ ਕਰਦੇ ਐ। ਤੇ ਗੁਰੂ ਨਾਨਕ ਪਾਤਸ਼ਾਹ ਆਪਣੀਆਂ ਮਿਹਰਾਂ ਦੀਆਂ ਕਣੀਆਂ ਕਹਿੰਦੇ ਸਰੇਵੜੇ ਤੇ ਵੀ ਪਾਉਂਦੇ ਆ। ਫਿਰ ਸਰੇਵੜਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕਰਦਾ, ਗੁਰੂ ਨਾਨਕ ਪਾਤਸ਼ਾਹ ਮੁਸਕਰਾਉਂਦੇ ਪਏ ਆ। ਲੋਕੀ ਵੇਖਦੇ ਹੈਰਾਨ ਹੁੰਦੇ, ਕਹਿੰਦੇ ਸਰੇਵੜਾ ਸਾਡਾ ਰੱਬ, ਕਹਿੰਦੇ ਉਹ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਡਿੱਗਾ ਪਿਆ। ਤੇ ਗੁਰੂ ਪਿਆਰ ਵਾਲੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੁਣ ਸਾਨੂੰ ਦਿਓ ਆਗਿਆ, ਅਸੀਂ ਅੱਗੇ ਨੂੰ ਜਾਣਾ ਹੈ। ਕਹਿੰਦੇ ਉਸ ਦੇਸ਼ ਦਾ ਟਾਪੂ ਦਾ ਰਾਜਾ ਨਾ ਇੱਕ ਥਾਲ ਹੀਰੇ ਜਵਾਹਰਾਤਾਂ ਦਾ ਭਰ ਕੇ ਲਿਆਇਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਾਨੂੰ ਨਹੀਂ ਚਾਹੀਦੇ, ਆ ਤੇਰਾ ਸਰੇਵੜਾ ਰੱਬ ਕਹਿੰਦੇ ਆ ਬੈਠਾ, ਕਹਿੰਦੇ ਇਹਨੂੰ ਦੇ ਦੇ। ਤੇ ਹੁਣ ਸਰੇਵੜਾ ਵੀ ਕਹਿੰਦੇ ਉਹਨਾਂ ਹੀਰਿਆਂ ਵੱਲ ਜਵਾਹਰਾਤਾਂ ਵੱਲ ਨਹੀਂ ਤੱਕਿਆ। ਕਿਉਂ? ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਹੋ ਗਈ ਹੈ।
ਉਹਨੇ ਵੇਖਿਆ ਵੀ ਨਹੀਂ ਗੁਰੂ ਪਿਆਰ ਵਾਲਿਓ। ਗੁਰੂ ਨਾਨਕ ਪਾਤਸ਼ਾਹ ਨੇ ਐਸੀ ਮੱਤ ਦਿੱਤੀ, ਐਸਾ ਗਿਆਨ ਦਿੱਤਾ, ਕਿਤੇ ਸਾਨੂੰ ਵੀ ਐਸਾ ਗਿਆਨ ਆ ਜੇ, ਮੱਤ ਆ ਜੇ ਨਾ, ਵੀ ਸਭ ਕੁਝ ਸੰਸਾਰ ਨਹੀਂ ਹੋਇਆ ਕਰਦਾ, ਸੰਸਾਰ ਦੀ ਮਾਇਆ ਨਹੀਂ ਹੋਇਆ ਕਰਦੀ, ਰੱਬ ਦਾ ਨਾਮ ਹੀ ਕਹਿੰਦੇ ਮੋਤੀ ਹੋਇਆ ਕਰਦੇ ਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਾਡੇ ਵਾਸਤੇ ਕਹਿੰਦੇ ਆ ਤੇਰੇ ਹੀਰੇ ਜਵਾਹਰਾਤ ਸਭ ਤੋਂ ਮਹਿੰਗੇ ਨਹੀਂ, ਸਭ ਤੋਂ ਮਹਿੰਗਾ ਸਾਡੇ ਵਾਸਤੇ ਹਰੀ ਪ੍ਰਮਾਤਮਾ ਦਾ ਨਾਮ ਹੈ। ਸਾਡਾ ਸਾਰਾ ਕੁਝ ਹੀ ਹਰੀ ਪ੍ਰਮਾਤਮਾ ਹੈ ਤੇ ਉਹਦਾ ਨਾਮ ਸਾਡੇ ਵਾਸਤੇ ਸਭ ਤੋਂ ਉੱਤਮ ਕੀਮਤੀ ਹੈ। ਕਹਿੰਦੇ ਇੰਨੀ ਗੱਲ ਕਹਿੰਦੇ ਆ ਗੁਰੂ ਨਾਨਕ ਪਾਤਸ਼ਾਹ ਫਿਰ ਉਸ ਜਗ੍ਹਾ ਤੋਂ ਰਵਾਨਾ ਹੋ ਜਾਂਦੇ ਹੈ। ਉਸ ਜਗ੍ਹਾ ਤੋਂ ਰਵਾਨਾ ਹੁੰਦਿਆਂ ਹੁੰਦਿਆਂ ਕਹਿੰਦੇ ਭਾਈ ਜਪਣੋਂ ਨਹੀਂ ਹਟਣਾ, ਜਪਦੇ ਹੀ ਰਹਿਣਾ। ਕਹਿੰਦੇ ਰਾਜਨ ਧਰਮਸ਼ਾਲਾ ਬਣਾ ਲਈ, ਕਹਿੰਦੇ ਧਰਮਸ਼ਾਲਾ ਵਿੱਚ ਬਹਿ ਕੇ ਆਪ ਜਪੀ ਤੇ ਇਹਨਾਂ ਆਪਣੀ ਪਰਜਾ ਕਹਿੰਦੇ ਇਹਨਾਂ ਲੋਕਾਂ ਨੂੰ ਜਪਾਈ, ਕਹਿੰਦੇ ਤੇਰਾ ਵੀ ਭਲਾ ਤੇ ਇਹਨਾਂ ਲੋਕਾਂ ਦਾ ਵੀ ਭਲਾ ਹੋਵੇਗਾ। ਤੇ ਗੁਰੂ ਨਾਨਕ ਪਾਤਸ਼ਾਹ ਹੁਣ ਕਹਿੰਦੇ ਅਗਲੇ ਨਗਰ ਵਿੱਚ ਜਾਂਦੇ ਆ, ਜਿੱਥੇ ਇੱਕ ਤਰਖਾਣ ਰਹਿੰਦਾ ਹੈ, ਰੱਬ ਦਾ ਪਿਆਰਾ ਰਹਿੰਦਾ ਹੈ ਗੁਰੂ ਪਿਆਰ ਵਾਲਿਓ। ਉੱਥੇ ਜਾ ਕਰਕੇ ਗੁਰੂ ਨਾਨਕ ਪਾਤਸ਼ਾਹ ਨਾ ਕਹਿੰਦੇ ਨਗਰ ਵਿੱਚ ਜਦੋਂ ਆਪਣੇ ਚਰਨ ਪਾਉਂਦੇ ਐ, ਗੁਰੂ ਨਾਨਕ ਪਾਤਸ਼ਾਹ ਜਾਣਦੇ ਐ ਵੀ ਇਸ ਨਗਰ ਵਿੱਚ ਇੱਕ ਤਰਖਾਣ ਐ ਜਿਹੜਾ ਕਹਿੰਦੇ ਸਾਧੂ ਮਹਾਤਮਾ ਦੀਆਂ ਸੇਵਾਵਾਂ ਬੜੀਆਂ ਕਰਦਾ ਬਈ, ਉਸ ਰੱਬ ਨੂੰ ਪ੍ਰੇਮ ਕਰਨ ਵਾਲਾ ਹੈ, ਉਸ ਰੱਬ ਦੀ ਬੰਦਗੀ ਕਰਨ ਵਾਲਾ ਹੈ। ਗੁਰੂ ਨਾਨਕ ਪਾਤਸ਼ਾਹ ਇਸ ਤਰਖਾਣ ਨੂੰ ਉਹਦੀ ਕੀਤੀ ਬੰਦਗੀ ਦਾ ਫਲ ਦੇਣ ਵਾਸਤੇ ਆਏ ਆ ਨਗਰ ਵਿੱਚ, ਆਪਣੇ ਇੱਕ ਸੇਵਕ ਵਾਸਤੇ ਇਸ ਨਗਰ ਵਿੱਚ ਆਏ ਆ ਗੁਰੂ ਨਾਨਕ ਪਾਤਸ਼ਾਹ। ਬੜਾ ਹੀ ਕਹਿੰਦੇ ਗਰੀਬ ਹੈ, ਪਰ ਕਹਿੰਦੇ ਅਮੀਰ ਬਹੁਤ ਹੈ ਦਿਲ ਦਾ। ਬਾਹਰੋਂ ਚਾਹੇ ਗਰੀਬੀ ਹੈ ਪਰ ਅੰਦਰੋਂ ਅਮੀਰੀ ਬਹੁਤ ਹੈ। ਕਹਿੰਦੇ ਰੱਬ ਨੂੰ ਬੜਾ ਪਿਆਰ ਕਰਦਾ, ਰੱਬ ਦੇ ਪਿਆਰ ਕਰਨ ਵਾਲਿਆਂ ਨੂੰ ਬੜਾ ਪਿਆਰ ਕਰਦਾ, ਸਤਿਕਾਰ ਕਰਦਾ। ਤੇ ਗੁਰੂ ਨਾਨਕ ਪਾਤਸ਼ਾਹ ਨਗਰ ਵਿੱਚ ਕਿਤੇ ਨਾ ਖੜੇ ਗੁਰੂ ਪਿਆਰ ਵਾਲਿਓ, ਸਿੱਧਾ ਉਸ ਤਰਖਾਣ ਦੇ ਘਰ ਵਿੱਚ ਆ ਗਏ ਤੇ ਆਵਾਜ਼ ਮਾਰੀ ਹੈ। ਕੱਖਾਂ ਕਾਨਿਆਂ ਦੀ ਛਪਰੀ ਹੈ, ਟੁੱਟੀ ਜੀ ਛਪਰੀ ਹੈ ਗੁਰੂ ਪਿਆਰ ਵਾਲਿਓ। ਗੁਰੂ ਨਾਨਕ ਪਾਤਸ਼ਾਹ ਆਵਾਜ਼ ਮਾਰ ਕੇ ਕਹਿੰਦੇ ਐ, ਕਹਿੰਦੇ ਭਾਈ ਹੈ ਕੋਈ ਘਰ ਵਿੱਚ? ਉਹ ਤਰਖਾਣ ਕਹਿੰਦੇ ਆਪਣੀ ਉਹ ਝੌਂਪੜੀ ਵਿੱਚ, ਝੁੱਗੀ ਵਿੱਚੋਂ ਬਾਹਰ ਆਉਂਦਾ। ਕਹਿੰਦਾ ਹਾਂਜੀ ਕੌਣ? ਉਹਨੂੰ ਨਹੀਂ ਪਤਾ ਵੀ ਰੱਬ ਖੁਦ ਮੇਰੀ ਭਗਤੀ ਤੋਂ ਖੁਸ਼ ਹੋ ਕੇ ਮੈਨੂੰ ਤਾਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਦੇ ਰੂਪ ਵਿੱਚ ਆ ਗਿਆ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸੀਂ ਅੱਜ ਦੀ ਰਾਤ ਤੇਰੇ ਘਰ ਵਿੱਚ ਕੱਟਣੀ ਹੈ ਭਾਈ, ਕਟਵਾਏਂਗਾ? ਤੇ ਤਰਖਾਣ ਤੇ ਪਹਿਲੀ ਪ੍ਰੇਮ ਵਾਲਾ ਸੀ, ਭਗਤੀ ਵਾਲਾ ਸੀ ਗੁਰੂ ਪਿਆਰ ਵਾਲਿਓ, ਸਾਧੂਆਂ ਨੂੰ ਸੰਤਾਂ ਨੂੰ ਪ੍ਰੇਮ ਕਰਨ ਵਾਲਾ ਸੀ, ਸੇਵਾਵਾਂ ਕਰਨ ਵਾਲਾ ਸੀ। ਕਿ ਹੱਥ ਜੋੜ ਕੇ ਕਹਿੰਦੇ ਫਕੀਰ ਜੀ ਤੁਸੀਂ ਆਏ ਹੋ, ਫਕੀਰ ਜੀ ਤੁਸੀਂ ਆਏ ਹੋ, ਕਿਉਂ ਨਹੀਂ ਕਟਾਵਾਂਗੇ ਰਾਤ, ਕਿਉਂ ਨਹੀਂ ਤੁਹਾਡੀਆਂ ਸੇਵਾਵਾਂ ਕਰਾਂਗੇ? ਆਓ ਕਹਿੰਦੇ ਪਹਿਲਾਂ ਜੋ ਵੀ ਹੈ ਮੇਰੇ ਘਰ ਵਿੱਚ ਤੁਹਾਨੂੰ ਛਕਾਉਣ ਵਾਸਤੇ ਦਿੰਨੇ ਐ, ਕਹਿੰਦੇ ਉਸ ਤੋਂ ਬਾਅਦ ਆਰਾਮ ਕਰਿਓ ਤੁਸੀਂ। ਤੇ ਉਸ ਗਰੀਬ ਦੇ ਘਰ ਵਿੱਚ, ਤਰਖਾਣ ਦੇ ਘਰ ਵਿੱਚ ਇੱਕ ਪਲੰਘ ਸੀ, ਇੱਕ ਮੰਜਾ ਕਹਿ ਲਈਏ ਗੁਰੂ ਪਿਆਰ ਵਾਲਿਓ, ਤੇ ਦੋ ਤਿੰਨ ਪਰਿਵਾਰ ਦੇ ਮੈਂਬਰ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹਦੀ ਝੌਂਪੜੀ ਵਿੱਚ ਗਏ ਆ, ਝੁੱਗੀ ਵਿੱਚ ਗਏ। ਗੁਰੂ ਨਾਨਕ ਪਾਤਸ਼ਾਹ ਉਸ ਝੁੱਗੀ ਦੇ ਵਿੱਚ ਚਾਰੇ ਪਾਸੇ ਨਿਗਾਹ ਮਾਰਦੇ ਆ, ਭਾਈ ਮਰਦਾਨਾ ਭਾਈ ਬਾਲਾ ਜੀ ਵੀ ਵੇਖਦੇ ਆ। ਕਹਿੰਦੇ ਕਿੰਨੇ ਘਰ ਸੀ, ਕਹਿੰਦੇ ਇਸ ਨਗਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਕਿਸੇ ਘਰ ਵਿੱਚ ਨਹੀਂ ਗਏ, ਆ ਟੁੱਟੀ ਜਿਹੀ ਝੁੱਗੀ ਵਿੱਚ ਆ ਕੇ ਕਹਿੰਦੇ ਸਾਨੂੰ ਬਿਠਾ ਦਿੱਤਾ। ਪਰ ਉਹ ਨਹੀਂ ਸਮਝਦੇ ਵੀ ਗੁਰੂ ਨਾਨਕ ਪਾਤਸ਼ਾਹ ਇਸ ਟੁੱਟੀ ਝੁੱਗੀ ਵਾਲੇ ਨੂੰ ਤਾਰਨ ਵਾਸਤੇ ਇਸ ਝੁੱਗੀ ਵਿੱਚ ਆਏ ਆ, ਝੌਂਪੜੀ ਵਿੱਚ ਆਏ ਆ। ਗੁਰੂ ਨਾਨਕ ਪਾਤਸ਼ਾਹ ਨੂੰ ਜੋ ਵੀ ਉਹਦੇ ਝੁੱਗੀ ਵਿੱਚ, ਝੌਂਪੜੀ ਵਿੱਚ ਸੀ ਛਕਣ ਛਕਾਉਣ ਵਾਸਤੇ, ਕਹਿੰਦੇ ਛਕਾਉਣਾ ਕੀਤਾ, ਗੁਰੂ ਨਾਨਕ ਪਾਤਸ਼ਾਹ ਨੇ ਛਕਿਆ। ਤੇ ਗੁਰੂ ਨਾਨਕ ਪਾਤਸ਼ਾਹ ਨੂੰ ਹੁਣ ਆਰਾਮ ਕਰਨ ਵਾਸਤੇ ਜਿਹੜਾ ਕਹਿੰਦੇ ਝੌਂਪੜੀ ਵਿੱਚ ਇੱਕ ਪਲੰਘ ਸੀ ਨਾ ਗੁਰੂ ਪਿਆਰ ਵਾਲਿਓ, ਇੱਕ ਮੰਜਾ ਸੀ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੂੰ ਉਹ ਤਰਖਾਣ ਕਹਿਣ ਲੱਗਾ, ਉਹ ਸੇਵਕ ਕਹਿਣ ਲੱਗਾ, ਉਹ ਭਗਤ ਕਹਿਣ ਲੱਗਾ ਗੁਰੂ ਦਾ। ਕਹਿੰਦੇ ਫਕੀਰ ਜੀ ਤੁਸੀਂ ਇਸ ਪਲੰਘ ਤੇ ਆਰਾਮ ਕਰੋ, ਅਸੀਂ ਕਹਿੰਦੇ ਬਾਹਰ ਆਰਾਮ ਕਰ ਲੈਂਦੇ ਹਾਂ, ਤੁਸੀਂ ਤੇ ਤੁਹਾਡੇ ਸੇਵਕ, ਤੁਹਾਡੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਕਹਿੰਦੇ ਤਿੰਨੋਂ ਜਾਣੇ ਅੰਦਰ ਆਰਾਮ ਕਰੋ, ਝੁੱਗੀ ਅੰਦਰ, ਝੋਪੜੀ ਅੰਦਰ, ਅਸੀਂ ਬਾਹਰ ਰਾਤ ਕੱਟ ਲਾਂਗੇ ਅੱਜ ਦੀ। ਇੰਨਾ ਪਿਆਰ ਸਿੱਖਾਂ ਨਾਲ ਗੁਰੂ ਪਿਆਰ ਵਾਲੇ, ਰੱਬ ਦੇ ਸੰਤਾਂ ਨਾਲ, ਸਾਧੂਆਂ ਨਾਲ ਕਿਸੇ ਦਾ ਇੰਨਾ ਪਿਆਰ ਵੀ ਹੋ ਸਕਦਾ ਹੈ, ਇਹ ਸਾਖੀ ਸਾਨੂੰ ਦੱਸਦੀ ਹੈ। ਕਹਿੰਦੇ ਉਹ ਤਰਖਾਣ, ਉਹ ਰੱਬ ਦਾ ਭਗਤ ਕਹਿੰਦੇ ਆਪ ਆਪਣੇ ਪਰਿਵਾਰ ਨੂੰ ਲੈ ਕੇ ਉਸ ਝੁੱਗੀ ਦੇ ਬਾਹਰ ਪੈ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਉਸ ਝੁੱਗੀ ਦੇ ਝੌਂਪੜੀ ਦੇ ਅੰਦਰ ਪਲੰਘ ਤੇ ਪਾਇਆ। ਉਹ ਰਾਤ ਨੂੰ ਕਹਿੰਦੇ ਬਾਰਿਸ਼ ਆਉਣੀ ਸ਼ੁਰੂ ਹੋ ਗਈ ਹੈ। ਕਹਿੰਦੇ ਪਰਿਵਾਰ ਤੇ ਬਾਹਰ ਬਾਰਿਸ਼ ਵਿੱਚ ਰਾਤ ਕੱਟ ਰਿਹਾ ਹੈ, ਪਰ ਜਿਹੜਾ ਤਰਖਾਣ ਹੈ ਨਾ, ਕਹਿੰਦੇ ਜੋ ਵੀ ਉਹਦੇ ਝੁੱਗੀ ਵਿੱਚ ਜਿਹੋ ਜਿਹੀ ਵੀ ਚਾਦਰ ਸੀ, ਉਹਨੇ ਕਹਿੰਦੇ ਜਦੋਂ ਪਾਣੀ ਕਹਿੰਦੇ ਝੁੱਗੀ ਵਿੱਚੋਂ ਦੀ ਹੁੰਦਿਆ ਗੁਰੂ ਨਾਨਕ ਪਾਤਸ਼ਾਹ ਤੇ ਚੋਣ ਲੱਗਾ, ਭਾਵ ਕਿ ਝੁੱਗੀ ਚੋਂਦੀ ਸੀ। ਕਹਿੰਦੇ ਫਕੀਰ ਜੀ ਤੇ ਕਿਤੇ ਪਾਣੀ ਨਾ ਪੈ ਜਾਏ, ਚਾਦਰ ਤਾਣ ਕੇ ਸਾਰੀ ਰਾਤ ਹੀ ਖੜਾ ਰਿਹਾ ਗੁਰੂ ਪਿਆਰ ਵਾਲੇ ਉਹ ਤਰਖਾਣ। ਚਾਦਰ ਤਾਣੀ ਹੈ ਦੋਨਾਂ ਹੱਥਾਂ ਦੇ ਨਾਲ, ਕਿਤੇ ਫਕੀਰ ਜੀ ਤੇ ਪਾਣੀ ਨਾ ਪੈ ਜੇ, ਕਿਤੇ ਇਹਨਾਂ ਦੀ ਨੀਂਦ ਵਿੱਚ ਕੋਈ ਵਿਘਨ ਨਾ ਪੈ ਜੇ। ਗੁਰੂ ਨਾਨਕ ਪਾਤਸ਼ਾਹ ਜਾਣਦੇ ਸਨ ਸਾਰੀਆਂ ਬਾਤਾਂ ਨੂੰ।
ਤਰਖਾਣ ਨੇ ਸਾਰੀ ਰਾਤ ਸੇਵਾ ਕੀਤੀ। ਗੁਰੂ ਪਿਆਰ ਵਾਲਿਓ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਵੀ ਧਰਤੀ ਤੇ ਪਏ ਐ। ਗੁਰੂ ਨਾਨਕ ਪਾਤਸ਼ਾਹ ਪਲੰਘ ਤੇ ਪਏ ਸਨ। ਸਾਰੀ ਰਾਤ ਬੀਤੀ, ਸਵੇਰ ਹੋਈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਉੱਠੋ ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਚਲੋ ਅੱਗੇ ਨੂੰ ਚਾਲੇ ਪਾ ਦਈਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਦੋਂ ਉਸ ਤਰਖਾਣ ਦੀ ਝੁੱਗੀ ਵਿੱਚੋਂ ਚੱਲਣ ਲੱਗੇ ਨਾ, ਤੇ ਭਾਈ ਮਰਦਾਨੇ ਨੂੰ ਕਹਿੰਦੇ, ਭਾਈ ਮਰਦਾਨਿਆ, ਕਹਿੰਦੇ ਇਹਦੀ ਝੁੱਗੀ ਤੋੜ ਦੇ, ਇਹਦੀ ਝੌਂਪੜੀ ਤੋੜ ਦੇ ਕਹਿੰਦੇ। ਤੇ ਭਾਈ ਮਰਦਾਨਾ ਜੀ ਹੈਰਾਨ, ਹੁਣ ਤੁਸਾਂ ਸੋਚੋਗੇ ਆਪਣੇ ਘਰ ਵਿੱਚ ਕੋਈ ਰਹਿਣ ਵਾਸਤੇ ਆ ਜੇ ਇੱਕ ਰਾਤ ਵਾਸਤੇ, ਜਦੋਂ ਜਾਣ ਲੱਗੇ ਤੇ ਉਹ ਕਹਿ ਦੇ ਇਹਦਾ ਘਰ ਢਾਹ ਦੇ, ਤੁਸੀਂ ਡਾਂਗ ਚੱਕ ਕੇ ਉਹਦੇ ਮਗਰ ਪੈ ਜਾਣਾ ਗੁਰੂ ਪਿਆਰ ਵਾਲੇ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਕਹਿੰਦੇ ਇਸ ਦੀ ਆ ਝੁੱਗੀ ਝੌਂਪੜੀ ਕਹਿੰਦੇ ਢਾਹ ਦਿਓ, ਕਹਿੰਦੇ ਉਹਨੇ ਇੱਕ ਤੋਂ ਦੋ ਨਹੀਂ ਆਖੀ, ਹੱਥ ਜੋੜ ਕੇ ਖੜਾ ਰਿਹਾ ਗੁਰੂ ਪਿਆਰ ਵਾਲੇ। ਉਹ ਕਹਿੰਦੇ ਇੰਨਾ ਭਗਤ, ਇੰਨੀ ਰੱਬ ਦੀ ਭਗਤੀ ਵਿੱਚ ਲੀਨ ਕਹਿੰਦੇ ਬੰਦਾ ਉਹ ਤਰਖਾਣ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਮਰਦਾਨਿਆ, ਸੱਤ ਵਚਨ ਕਹੀਦਾ ਹੁੰਦਾ ਹੈ, ਕਹਿੰਦੇ ਢਾਹ ਦੇ। ਤੇ ਝੌਂਪੜੀ ਢਾਹ ਦਿੱਤੀ ਹੈ। ਜਿਹੜੇ ਪਲੰਘ ਤੇ ਗੁਰੂ ਨਾਨਕ ਪਾਤਸ਼ਾਹ ਪਏ ਸਨ, ਆਰਾਮ ਕੀਤਾ ਸੀ, ਭਾਈ ਮਰਦਾਨਾ ਜੀ ਕਹਿੰਦੇ ਇਹ ਤੇ ਤੁਸੀਂ ਪਏ ਸੀ, ਤੁਸੀਂ ਆਰਾਮ ਕੀਤਾ ਸੀ, ਇਹ ਤੇ ਰਹਿਣ ਦਈਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ, ਇਹ ਵੀ ਤੋੜ ਦੇ। ਕੁਝ ਮਿੱਟੀ ਦੇ ਭਾਂਡੇ ਸਨ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਵੀ ਤੋੜ ਦਿਓ, ਮਿੱਟੀ ਦੇ ਭਾਂਡੇ ਵੀ ਭੰਨ ਦਿਓ। ਤੇ ਗੁਰੂ ਪਿਆਰ ਵਾਲਿਓ, ਉਹ ਤਰਖਾਣ ਕਹਿੰਦੇ ਵੇਖੀ ਗਿਆ ਖੜਾ, ਉਹਨੇ ਕੁਝ ਨਹੀਂ ਕਿਹਾ ਗੁਰੂ ਨਾਨਕ ਪਾਤਸ਼ਾਹ ਨੂੰ, ਨਾ ਇਹ ਕਿਹਾ ਮੈਂ ਤੁਹਾਨੂੰ ਰਾਤ ਕਟਾਈ ਹੈ, ਤੁਸੀਂ ਮੇਰੀ ਇਹ ਝੌਂਪੜੀ ਜਿਹੜੀ ਕੱਖਾਂ ਕਾਨਿਆਂ ਦੀ ਸੀ ਉਹ ਵੀ ਤੋੜ ਦਿੱਤੀ ਹੈ, ਮੈਂ ਤੇ ਮਸਾਂ ਮਸਾਂ ਗੁਜ਼ਾਰਾ ਕਰਦਾ ਸੀ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੁਝ ਬਚਿਆ ਤੇ ਨਹੀਂ? ਭਾਈ ਮਰਦਾਨਾ ਜੀ ਕਹਿੰਦੇ ਸਭ ਕੁਝ ਤੋੜ ਦਿੱਤਾ, ਤੁਸਾਂ ਕਿਹਾ ਸੀ ਤਾਂ ਤੋੜਿਆ, ਜੀ ਤੇ ਨਹੀਂ ਕਰਦਾ ਸੀ। ਕਿਉਂ? ਸਾਡੀ ਸੇਵਾ ਬੜੀ ਕੀਤੀ ਇਸ ਪਿਆਰੇ ਨੇ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਿਰ ਉਸ ਤਰਖਾਣ ਨੂੰ ਕਹਿਣ ਲੱਗਿਆ, ਚੰਗਾ ਭਾਈ ਹੁਣ ਅਸੀਂ ਚੱਲੇ ਹਾਂ ਅੱਗੇ ਨੂੰ। ਉਹ ਤਰਖਾਣ ਕਹਿੰਦੇ ਉਹ ਰੱਬ ਦਾ ਪਿਆਰਾ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਤੁਰ ਕੇ ਕਹਿੰਦੇ ਅੱਗੇ ਛੱਡਣ ਵਾਸਤੇ ਆਇਆ। ਤੇ ਭਾਈ ਮਰਦਾਨਾ ਜੀ ਪੁੱਛਦੇ ਆ, ਕਹਿੰਦੇ ਪਾਤਸ਼ਾਹ ਜੀ, ਮਾਲਕ ਜੀ, ਇੱਕ ਗੱਲ ਦੱਸੋਗੇ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੁੱਛ, ਕੀ ਪੁੱਛਦਾ ਹੈ? ਤੇ ਭਾਈ ਮਰਦਾਨਾ ਜੀ ਕਹਿੰਦੇ ਆਪਾਂ ਸਿੱਧੇ ਤਰਖਾਣ ਦੇ ਘਰ ਵਿੱਚ ਆਏ, ਰਾਤ ਕੱਟੀ, ਜੋ ਵੀ ਛਕਣ ਵਾਸਤੇ ਸੀ ਇਹਦੇ ਘਰ ਵਿੱਚ ਕਹਿੰਦੇ ਨੇ ਛਕਾਇਆ, ਕਹਿੰਦੇ ਪਰ ਆਹ ਗੱਲ ਸਮਝ ਨਹੀਂ ਆਈ, ਇਹਦਾ ਘਰ ਕਿਉਂ ਤੁੜਾਇਆ, ਇਹਦੀ ਝੌਂਪੜੀ ਕਿਉਂ ਤੁੜਾ ਦਿੱਤੀ ਤੁਸੀਂ ਨੇ? ਗੁਰੂ ਨਾਨਕ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਇਹਨੂੰ ਪੁੱਛ ਵੀ ਕਿਉਂ ਤੜਾਈ। ਤੇ ਗੁਰੂ ਪਿਆਰ ਵਾਲਿਓ, ਭਾਈ ਮਰਦਾਨਾ ਜੀ ਨੇ ਪੁੱਛਿਆ ਨਹੀਂ, ਤੇ ਉਹ ਤਰਖਾਣ ਗੁਰੂ ਪਿਆਰ ਵਾਲਿਆਂ ਨਾਲ ਤੁਰਿਆ ਆਉਂਦਾ ਸੀ ਗੁਰੂ ਨਾਨਕ ਪਾਤਸ਼ਾਹ ਦੇ, ਉਹਨੇ ਨਹੀਂ ਕਿਹਾ, ਉਹਨੇ ਪੁੱਛਿਆ ਵੀ ਨਹੀਂ ਵੀ ਕਿਉਂ ਤੋੜੀ। ਭਾਈ ਮਰਦਾਨਾ ਜੀ ਪੁੱਛ ਰਹੇ ਐ, ਉਹਨੇ ਪੁੱਛਿਆ ਨਹੀਂ ਵੀ ਗੁਰੂ ਨਾਨਕ ਪਾਤਸ਼ਾਹ, ਹੇ ਫਕੀਰ ਜੀ, ਤੁਸਾਂ ਮੇਰਾ ਘਰ ਕਿਉਂ ਤੋੜ ਦਿੱਤਾ? ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਉਹਦੀ ਸੇਵਾ ਪ੍ਰਵਾਨ ਕਰ ਲਈ ਸੀ। ਕਹਿੰਦੇ ਹੁਣ ਗੁਰੂ ਨਾਨਕ ਪਾਤਸ਼ਾਹ ਉਹਨੂੰ ਕਹਿੰਦੇ ਜਾਓ ਭਾਈ ਹੁਣ ਤੁਸਾਂ ਵਾਪਸ ਮੁੜ ਜਾਓ, ਅਸੀਂ ਅਗਲੇ ਨਗਰ ਵਿੱਚ ਜਾਣਾ ਹੈ, ਅਸੀਂ ਅੱਗੇ ਬਹੁਤ ਦੂਰ ਜਾਣਾ, ਕਿੱਥੋਂ ਕੁ ਤੱਕ ਸਾਡੇ ਨਾਲ ਚੱਲ ਪਾਉਂਗੇ? ਕਹਿੰਦੇ ਜਾਓ ਆਪਣੇ ਪਰਿਵਾਰ ਦੇ ਕੋਲ ਚੱਲੋ। ਤੇ ਭਾਈ ਮਰਦਾਨਾ ਜੀ ਫੇਰ ਹੈਰਾਨ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੱਸਿਆ ਨਹੀਂ ਕਿਉਂ ਤੋੜੀ, ਮੈਂ ਉਹ ਤੋਂ ਕੀ ਪੁੱਛਾਂ, ਉਹਦਾ ਤੇ ਘਰ ਤੋੜ ਦਿੱਤਾ ਤੁਸੀਂ ਨੇ, ਉਹ ਤੋਂ ਕੀ ਪੁੱਛਾਂ, ਉਹ ਤੇ ਵਾਪਸ ਮੋੜ ਦਿੱਤਾ ਤੁਸੀਂ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਮਰਦਾਨਿਆ, ਤੂੰ ਕਿਹਾ ਨਾ ਵੀ ਬੜੀ ਸੇਵਾ ਕੀਤੀ, ਉਹ ਤੇ ਸਾਧੂਆਂ ਦੀ ਸੰਤਾਂ ਦੀ ਸੇਵਾ ਕਰਦਾ। ਕਹਿੰਦੇ ਉਸੇ ਸੇਵਾ ਨੂੰ ਪ੍ਰਵਾਨ ਕਰਦਿਆਂ ਤੋੜਿਆ ਉਹਦਾ ਘਰ। ਤੇ ਭਾਈ ਮਰਦਾਨਾ ਜੀ ਕਹਿੰਦੇ ਪ੍ਰਵਾਨ ਸੇਵਾ ਉਹਦੀ ਹੋਈ ਸੀ, ਕਹਿੰਦੇ ਤੁਸਾਂ ਨੇ ਘਰ ਤੋੜ ਦਿੱਤਾ, ਨੁਕਸਾਨ ਕਰ ਦਿੱਤਾ। ਪਰ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਦੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਨਹੀਂ ਜਾਣ ਸਕਦਾ, ਆਪਣੇ ਵਰਗੇ ਬੇਸਮਝ ਨਹੀਂ ਜਾਣ ਸਕਦੇ ਵੀ ਗੁਰੂ ਨਾਨਕ ਪਾਤਸ਼ਾਹ ਤਰਖਾਣ ਨੂੰ ਦੇਣਾ ਕੀ ਚਾਹੁੰਦੇ ਐ, ਉਹਦੀ ਅਵਸਥਾ ਕਿਹੋ ਜਿਹੀ ਬਣਾਉਣਾ ਚਾਹੁੰਦੇ ਐ। ਤੇ ਭਾਈ ਮਰਦਾਨਾ ਜੀ ਕਹਿੰਦੇ ਪਾਤਸ਼ਾਹ ਜੀ ਦੱਸ ਤੇ ਦਿਓ ਕਿਉਂ ਤੋੜੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਦੱਸ ਤੇ ਦਿੱਤਾ ਵੀ ਉਹਦੀ ਸੇਵਾ ਪ੍ਰਵਾਨ ਹੋ ਗਈ ਤਾਂ ਤੋੜੀ। ਤਰਖਾਣ ਜਦੋਂ ਆਪਣੇ ਘਰ ਵਾਲੀ ਜਗ੍ਹਾ ਤੇ ਗਿਆ ਨਾ, ਜਿੱਥੇ ਝੌਂਪੜੀ ਬਣੀ ਹੋਈ ਸੀ, ਤੇ ਗੁਰੂ ਨਾਨਕ ਪਾਤਸ਼ਾਹ ਦੀ ਉਹ ਗੱਲ ਸੱਤ ਹੋ ਗਈ ਹੈ। ਕਿਹੜੀ ਗੱਲ? ਵੀ ਉਹ ਤਰਖਾਣ ਦੀ ਸੇਵਾ ਹੋਈ ਪ੍ਰਵਾਨ। ਕਹਿੰਦੇ ਤਰਖਾਣ ਨੇ ਇੱਕ ਵੀ ਸ਼ਿਕਵਾ ਨਹੀਂ ਲੈ ਕੇ ਆਂਦਾ ਮਨ ਦੇ ਵਿੱਚ। ਫਕੀਰ ਆਏ, ਰਾਤ ਕੱਟੀ, ਮੇਰਾ ਘਰ ਤੋੜ ਗਏ। ਕਹਿੰਦੇ ਨਹੀਂ, ਫੇਰ ਵੀ ਕਹਿੰਦੇ ਉਸ ਰੱਬ ਦੀ ਬੰਦਗੀ ਵਿੱਚ ਹੀ ਜੁੜਿਆ ਤੁਰਦਾ ਆ ਰਿਹਾ। ਜਦੋਂ ਆਪਣੀ ਉਹ ਝੌਂਪੜੀ ਵਾਲੀ ਜਗ੍ਹਾ ਤੱਕੀ, ਕਹਿੰਦੇ ਗੁਰੂ ਪਿਆਰ ਵਾਲੇ ਖੁਸ਼ੀ ਦੀ ਹੱਦ ਨਾ ਰਹੀ। ਵੇਖ ਕੇ ਹੈਰਾਨ ਹੁੰਦਾ ਪਿਆ। ਕਿਉਂ? ਕਿਉਂਕਿ ਜਿਹੜੀ ਉਸ ਜਗ੍ਹਾ ਤੇ ਝੌਂਪੜੀ ਬਣੀ ਹੋਈ ਸੀ, ਗੁਰੂ ਨਾਨਕ ਪਾਤਸ਼ਾਹ ਤੋੜ ਕਰਕੇ ਗਏ ਸਨ। ਜਾਂਦਿਆਂ ਜਾਂਦਿਆਂ ਭਾਈ ਮਰਦਾਨੇ ਨੂੰ ਕਹਿੰਦੇ ਸਾਰੀ ਦੀ ਸਾਰੀ ਨੂੰ ਅੱਗ ਲਾ ਦੇ, ਅੱਗ ਲਾ ਕੇ ਗਏ ਸਨ। ਕਹਿੰਦੇ ਜਦੋਂ ਤੱਕਿਆ ਨਾ ਤਰਖਾਣ ਨੇ, ਕਹਿੰਦੇ ਝੌਂਪੜੀ ਵਾਲੀ ਜਗ੍ਹਾ ਤੇ ਬੜਾ ਸੁੰਦਰ ਘਰ ਬਣਿਆ ਹੋਇਆ। ਆਖੋ ਸਤਨਾਮ। ਬੜਾ ਸੁੰਦਰ ਘਰ ਬਣਿਆ ਹੋਇਆ। ਏਦਾਂ ਸੇਵਾ ਪ੍ਰਵਾਨ ਹੋਈ ਤਰਖਾਣ ਦੀ ਗੁਰੂ ਪਿਆਰ ਵਾਲਿਓ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆ ਤੈਨੂੰ ਨਹੀਂ ਪਤਾ ਉਹਦੀ ਸੇਵਾ ਪ੍ਰਵਾਨ ਹੋ ਗਈ ਹੈ, ਜਦੋਂ ਘਰ ਜਾਏਗਾ ਉਹਨੂੰ ਫੇਰ ਪਤਾ ਲੱਗੇਗਾ। ਉਹਨੇ ਸ਼ਿਕਵਾ ਨਹੀਂ ਕੀਤਾ, ਇਹੀ ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਹੈ। ਵੇਖੋ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਨੇ ਕਿਹੜੇ ਕਿਹੜੇ ਰਸਤਿਆਂ ਹੁੰਦਿਆਂ ਹੋਇਆ ਉਸ ਤਰਖਾਣ ਨੂੰ ਤਾਰਿਆ, ਟੁੱਟੀ ਝੌਂਪੜੀ ਤੋਂ ਕਿੱਦਾਂ ਸੁੰਦਰ ਘਰ ਦਿੱਤਾ ਗੁਰੂ ਪਿਆਰ ਵਾਲਿਓ। ਇਸ ਕਰਕੇ ਇਹ ਕਹਿੰਦੇ ਰੱਬ ਦੇ ਪ੍ਰੇਮ ਦੀਆਂ ਬਾਤਾਂ ਨੇ, ਬੇਸਮਝ ਜ਼ਮਾਨਾ ਕੀ ਜਾਣੇ ਗੁਰੂ ਨਾਨਕ ਪਾਤਸ਼ਾਹ ਦੀਆਂ ਰਮਜ਼ਾਂ ਨੂੰ। ਇਸ ਕਰਕੇ ਉਹਦੇ ਵਿੱਚ ਹੀ ਕਹਿੰਦੇ ਸਾਨੂੰ ਖੁਸ਼ ਹੋਣਾ ਚਾਹੀਦਾ ਜੋ ਮਾਲਕ ਨੇ ਦਿੱਤਾ, ਜੋ ਨਹੀਂ ਦਿੱਤਾ ਉਹਦੇ ਬਾਰੇ ਸੋਚ ਕੇ ਸਾਨੂੰ ਟਾਈਮ ਬਰਬਾਦ ਨਹੀਂ ਕਰਨਾ ਚਾਹੀਦਾ। ਜੋ ਸਾਡੇ ਕੋਲ ਹੈ, ਚਾਹੇ ਸਾਡੇ ਕੋਲ ਗੱਡੀ ਨਹੀਂ ਸਾਈਕਲ ਹੈ, ਸਾਈਕਲ ਦੇ ਉੱਪਰ ਹੀ ਕਹਿੰਦੇ ਬੈਠ ਕਰਕੇ ਜਹਾਜ਼ ਵਰਗੀ ਸਵਾਰੀ ਦਾ ਆਨੰਦ ਮਾਣੀਏ ਗੁਰੂ ਪਿਆਰ ਵਾਲੇ, ਤੇ ਫੇਰ ਹੀ ਗੁਰੂ ਨਾਨਕ ਪਾਤਸ਼ਾਹ ਸਾਡੇ ਤੇ ਖੁਸ਼ ਹੁੰਦੇ ਆ। ਏਦਾਂ ਮਹਿਸੂਸ ਕਰੀਏ ਸਾਈਕਲ ਤੇ ਨਹੀਂ ਬੈਠਾ ਮੈਂ, ਮੈਂ ਤੇ ਜਹਾਜ਼ ਤੇ ਬੈਠਾ ਗੁਰੂ ਪਿਆਰ ਵਾਲੇ। ਇਸ ਕਰਕੇ ਉਹਦੇ ਰੰਗਾਂ ਵਿੱਚ ਖੁਸ਼ ਰਹੀਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਸ ਤਰਖਾਣ ਨੂੰ ਝੌਂਪੜੀ ਤੋੜ ਕਰਕੇ ਉਹਦੀ ਸੇਵਾ ਪ੍ਰਵਾਨ ਕਰਕੇ ਇੱਕ ਘਰ ਦੀ ਬਖਸ਼ਿਸ਼ ਕਰਕੇ ਗਏ। ਅੱਗੇ ਗੁਰੂ ਨਾਨਕ ਪਾਤਸ਼ਾਹ ਭੂਟਾਨ ਪਹੁੰਚੇ ਸਨ, ਉੱਥੋਂ ਦਾ ਕੀ ਇਤਿਹਾਸ ਹੈ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਵਿਚਾਰਾਂਗੇ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ ਜੀ। ਬੋਲਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਨਾ ਸੁਧਾਰਨੀਆਂ ਜੀ। ਅਣਜਾਣ ਸੇਵਕ ਬੱਚਾ ਜਾਣ ਕਰਕੇ ਮਾਫ ਕਰ ਦੇਣਾ। ਆਪ ਜੀ ਔਰ ਗੁਰੂ ਜੀ ਬਖਸ਼ਣ ਜੋ ਹਨ ਬਖਸ਼ ਲੈਣਾ। ਜੋ ਵੀ ਇਤਿਹਾਸ ਸਾਂਝਾ ਕਰਦੇ ਆ ਮਨ ਦੇ ਵਿੱਚ ਸ਼ਰਧਾ ਭਾਵਨਾ ਲੈ ਕਰਕੇ ਸੁਣੀਏ ਵਿਚਾਰੀਏ। ਜੇ ਸ਼ਰਧਾ ਨਹੀਂ ਹੈ ਤੇ ਫਿਰ ਸਾਨੂੰ ਕਹਿੰਦੇ ਇਤਿਹਾਸ ਦੇ ਉੱਪਰ ਸਾਡੇ ਸ਼ੰਕੇ ਖੜੇ ਹੋਣਗੇ, ਸਾਡੇ ਸਵਾਲ ਖੜੇ ਹੋਣਗੇ ਵੀ ਇਦਾਂ ਕਿਵੇਂ ਹੋ ਗਿਆ। ਜੇ ਮਨ ਵਿੱਚ ਸ਼ਰਧਾ ਭਾਵਨਾ ਹੈ ਕਹਿੰਦੇ ਫਿਰ ਰੱਬ ਸਭ ਕੁਝ ਕਰ ਸਕਦਾ ਹੈ। ਜੋ ਹੈ ਹੀ ਰੱਬ ਕਹਿੰਦੇ ਉਹ ਕਰ ਕੀ ਨਹੀਂ ਸਕਦਾ। ਗੁਰੂ ਨਾਨਕ ਪਾਤਸ਼ਾਹ ਰੱਬ ਸਨ ਤੇ ਉਹ ਕੀ ਨਹੀਂ ਸਨ ਕਰ ਸਕਦੇ, ਸਭ ਕੁਝ ਹੋਇਆ ਗੁਰੂ ਪਿਆਰ ਵਾਲਿਓ। ਸਭਨਾਂ ਦਾ ਦੁਬਾਰਾ ਫਿਰ ਤੋਂ ਤਹਿ ਦਿਲੋਂ ਧੰਨਵਾਦ।